24 ਅਗਸਤ ਨੂੰ ਸਮਰਾਲੇ ਦੇ ਵਿੱਚ ਬਹੁਤ ਵੱਡਾ ਕੱਠ ਹੋ ਰਿਹਾ ਜੀ ਇੱਕ ਮਹਾ ਪੰਚਾਇਤ ਹੋ ਰਹੀ ਹੈ ਐਸਕੇਮ ਵੱਲੋਂ ਉਹ ਰੱਖੀ ਸੀ ਲੈਂਡ ਪੂਲਿੰਗ ਦੇ ਮਸਲੇ ਤੇ ਪਹਿਲਾਂ ਮੁੱਲਾਪੁਰ ਦਾ ਕਰ ਰੱਖੀ ਸੀ ਉੱਥੇ ਥੋੜਾ ਜਿਹਾ ਜਗ੍ਹਾ ਦੀ ਪ੍ਰੋਬਲਮ ਸੀ ਉਹਦੇ ਕਰਕੇ ਇਹ ਬਦਲ ਕੇ ਅਸੀਂ ਇਹਨੂੰ ਸਮਰਾਲੇ ਕੀਤਾ ਹੋਇਆ ਤੇ ਸਮਰਾਲੇ ਪਹਿਲਾਂ ਤੇ ਇਹਦੇ ਵਿੱਚ ਸਰਕਾਰ ਨਾਲ ਟਕਰਾਅ ਸੀਗਾ ਪੂਰਾ ਵੀ ਸਰਕਾਰ ਇਹਨੂੰ ਖਤਮ ਕਰੇ ਜਿਹੜਾ ਨੋਟੀਫਿਕੇਸ਼ਨ ਕੀਤਾ ਉਸੇ ਤਰ੍ਹਾਂ ਹੀ ਕਰੇ ਬਈ ਡੀ ਨੋਟੀਫਾਈ ਕਰੇ ਉਹਨੂੰ ਤੇ ਚਲੋ ਪਹਿਲਾਂ ਅਸੀਂ ਮੀਟਿੰਗ ਰੱਖੀ ਪਿੱਛੇ ਚੰਡੀਗੜ੍ਹ ਤੋਂ ਉਸ ਦਿਨ ਸਰਕਾਰ ਨੇ ਬਿਆਨ ਦਿੱਤਾ ਵੀ ਅਸੀਂ ਉਹਨੂੰ ਵਾਪਸ ਲੈਨੇ ਆ ਪਰ ਉਸ ਦਿਨ ਵੀ ਅਸੀਂ ਇਹਦਾ 20 ਤਰੀਕ ਤੱਕ ਤਾਂ ਸਰਕਾਰ ਨੂੰ ਐਲਟੀਮੇਟਮ ਦਿੱਤਾ ਸੀ ਵੀ ਜਾਇ ਇਹਨੂੰ ਸਰਕਾਰ ਉਸੇ ਢੰਗ ਨਾਲ ਜਿਵੇਂ ਮੋਦੀ ਨੇ ਵਾਪਸ ਲਿਆ ਸੀ ਮੋਦੀ ਨੇ ਲੈਣੀ ਜਿਵੇਂ ਕਰੂਨ ਬਣਨਾ ਉਦਾਂ ਹੀ ਉਹਨੇ ਵਾਪਸ ਲਿਆ ਸੀ ਇਹ ਵੀ ਉਸੇ ਤਰ੍ਹਾਂ ਕਰਨ ਜਿਵੇਂ ਬੁਲਾਇਆ ਨੋਟੀਫਿਕੇਸ਼ਨ ਕੀਤਾ ਉਸੇ ਤਰ੍ਹਾਂ ਹੀ ਉਸੇ ਢੰਗ ਨਾਲ ਇਹ ਨੋਟੀਫਿਕੇਸ਼ਨ ਜਿਹੜਾ ਉਹਨੂੰ ਡੀ ਨੋਟੀਫਾਈ ਕਰਨ ਤੇ ਉਹਨਾਂ ਨੇ 14 ਤਰੀਕ ਨੂੰ ਕਰਤਾ ਤੇ ਹੁਣ ਅਸੀਂ ਜੀਤੂ ਰੈਲੀ ਜਿਹੜੀ ਏ ਉਸ ਅਬਰਾਲੇ ਦੇ ਵਿੱਚ ਮਨਾ ਰਹੇ ਆ ਉਹ ਬਹੁਤ ਵੱਡਾ ਇਕੱਠ ਹੋਊਗਾ ਲੇਅਰ ਪੂਲਿੰਗ ਨੂੰ ਲੈ ਕੇ ਦੇਖਦੇ ਕਿ ਨਾ ਕੋਈ ਕਿਸਾਨ ਸਰਕਾਰੀ ਪਾਸੇ ਕਹਿੰਦੀ ਆ ਸੀ ਕਿਸਾਨਾਂ ਦੇ ਨਾਲ ਫਿਰ ਕਿਉਂ ਸਰਕਾਰ ਅਜਿਹੇ ਫੈਸਲੇ ਲੈਂਦੀ ਹੈ ਜਿਹਦੇ ਨਾਲ ਕਿਸਾਨ ਨੇ ਜਿਹੜਾ ਤਾਂ ਵਿਰੋਧ ਕਰਦੇ ਨੇ ਵੇਖੋ ਜੀ ਇਹ ਤਾਂ ਕਿਸਾਨਾਂ ਦੇ ਨਾਲ ਵਾਲੀ ਗੱਲ ਹੈ ਹੀ ਨਹੀਂ ਸੀ ਬਿਲਕੁਲ ਇਹ ਹਰ ਇੱਕ ਬੰਦੇ ਦੀ ਸਮਝ ਆ ਰਹੀ ਹੈ ਤਾਂ ਹੀ ਲੋਕਾਂ ਨੇ ਇੰਨਾ ਵੱਡੇ ਪੱਧਰ ਤੇ ਵਿਰੋਧ ਇਸ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਹੋਇਆ ਮੇਰੇ ਖਿਆਲ ਦੇ ਮੁਤਾਬਕ ਜਿੰਨੇ ਤੋਂ ਪਿਛੇ ਇਹਨਾਂ ਨੇ ਫੈਸਲੇ ਲੈਣੇ ਐਡੇ ਵੱਡੇ ਪੱਧਰ ਤੇ ਵਿਰੋਧ ਨਹੀਂ ਕਿਸੇ ਫੈਸਲੇ ਦਾ ਵੀ ਹੋਇਆ ਲੈਣੇ ਇਹਨਾਂ ਨੂੰ ਵੈਸੇ ਫੈਸਲੇ ਪਹਿਲਾਂ ਵੀ ਵਾਪਸ ਹੀ ਪਏ ਆ ਇਹ ਯੂ ਟਰਨ ਨਹੀਂ ਸਰਕਾਰ ਆ ਇਹ ਇਹਦੇ ਵਿੱਚ ਵੀ ਯੂ ਟਰਨ ਮਾਰਨਾ ਪੈਣਾ ਉਹਨਾਂ ਨੂੰ ਜਦੋਂ ਕਿ ਐਡਾ ਵੱਡਾ ਗਲਤ ਫੈਸਲਾ ਕਰ ਲਿਆ ਇੱਕ ਇਹ ਆ ਵੀ ਏਕੜ ਲੈਣਾ ਦੋ ਘਰਾਂਵਾਂ ਵਾਪਸ ਦੇਣੀਆਂ ਨੇ 6 ਘਰਾਂ ਆਪ ਰੱਖ ਲੈਣੀਆਂ ਤੇ ਧੱਕੇ ਨਾਲ ਇਹ ਕਿਧਰ ਦਾ ਕਾਨੂੰਨ ਆ ਇੰਨਾ ਗਲਤ ਤੇ ਸਿੱਧਾ ਸਾਦਾ ਸਮਝਣ ਵਾਲਾ ਕਾਨੂੰਨ ਆ ਹਰ ਇੱਕ ਬੰਦੇ ਦੀ ਸਮਝ ਚ ਪੈਂਦਾ ਸੀ ਵੀ ਸਰਕਾਰ ਤੁਹਾਡੇ ਕੋਲ ਇੱਕ ਮਿਸਾਲ ਹੈ ਏਕੜ ਲੈ ਲਿਆ ਇੱਕ 1 ਏਕੜ ਲੈ ਕੇ ਉਹਦੇ ਚੋਂ ਦੋ پلاਟ ਤੁਹਾਨੂੰ ਦੇਣੇ ਨੇ 1000 ਏਕੜ ਤੇ 200 ਏਕੜ ਉਹ 1200 ਗਾਜ ਤੇ 200 ਗਾਜ 1200 ਗਾਜ ਬਣਦਾ ਜਦੋਂ ਕਿ 4840 ਗਾਜ 1 ਏਕੜ ਦੇ ਵਿੱਚ ਹੁੰਦਾ ਤੇ ਉਹ ਚੌਥਾ ਹਿੱਸਾ ਦੇਣਾ ਤੇ ਤਿੰਨ ਹਿੱਸੇ ਸਰਕਾਰ ਨੇ ਰੱਖਣੇ ਇਹ ਬੱਚੇ-ਬੱਚੇ ਦੇ ਜਿਹਨਾਂ 'ਚ ਗੱਲ ਵੜ ਗਈ ਵੀ ਸਰਕਾਰ ੱਤਕਾ ਲੱਗਵੀ ਕਰਨੀ ਸਾਡੀਆਂ ਜ਼ਮੀਨਾਂ ੱਤਕੇ ਨਾਲ ਖੋਲੂਗੀ ਕਾਹੀ ਇੱਕ ਬਜ਼ੁਰਗ ਦੀ ਇੱਕ ਦਿਨ ਵੀਡੀਓ ਤੁਹਾਂ ਵੇਖੀ ਹੋਣੀ ਕਹਿੰਦਾ ਜੇ ਮੇਰੀ ਪੈਲੀ ਚਾਪੜੇ ਕਹਿੰਦਾ 5 ਦਿਨ ਪੋਸਟ ਮਾਸਤਮ ਚੱਲੂ ਕਹਿੰਦਾ ਮੈਂ ਬੜਨ ਦੇ ਦਿੰਦਾ ਪੈਲੀ ਜੇ ਇਹੋ ਜੀਆਂ ਵੀਡੀਓ ਜਦੋਂ ਦਿੱਲੀ ਤੱਕ ਪਹੁੰਚੀਆਂ ਨਾ ਤੇ ਫਿਰ ਉਹਨਾਂ ਨੇ ਮੈਨੂੰ ਕਹਿਤਾ ਵੀ ਹੁਣ ਹੁਣ ਸੰਭਲ ਜਾ ਨਹੀਂ ਤਾਂ ਕੰਮ ਖਰਾਬ ਹੋ ਗਿਆ ਐਡਾ ਮਾੜਾ ਇਹ ਕਾਨੂੰਨ ਸੀਗਾ ਹੱਦੋਂ ਜ਼ਿਆਦਾ ਇਹ ਉਹਨਾਂ ਕਾਲੇ ਕਾਨੂੰਨਾਂ ਤੋਂ ਹੀ ਮਾੜਾ ਸੀਗਾ ਪਰ ਤਾਂ ਕਿ ਜਿਵੇਂ ਜੁਡੀ ਇੱਕ ਬਿਆਨ ਆਉਂਦਾ ਵੀ ਸ਼ਾਂ ਮਾਮ ਗੰਧ ਭੇਤ ਲੜਾਈ ਝਗੜਾ ਕੁਝ ਵੀ ਕਰਨਾ ਪਵੇ ਇਸ ਬਿਆਨ ਨੂੰ ਤੁਸੀਂ ਕਿਵੇਂ ਦੇਖਦੇ ਜਦੋਂ ਕਹਿੰਦੇ ਨੇ ਗਿੱਦੜ ਦੀ ਆਵੇ ਨਾ ਮੌਤ ਆ ਉਹਰ ਪਿੰਡ ਨੂੰ ਭੱਜਦਾ ਪਿੰਡ ਨੂੰ ਭੱਜਦਾ ਜਦੋਂ ਗਿੱਦੜ ਦੀ ਮੌਤ ਆਉਂਦੀ ਹੈ ਇਹ ਇਹੋ ਜਿਹਾ ਬਿਆਨ ਦੇ ਕੇ ਪੰਜਾਬ بچਾ ਕੇ ਪੰਜਾਬ ਦੀ ਵਿਦਰਤਾ ਜਿਹੜੀ ਹੈ ਜੋ ਪੰਜਾਬ ਦੇ ਅਸੂਲ ਨੇ ਪੰਜਾਬ ਦਾ ਰਹਿਣ ਸਹਿਣ ਪੰਜਾਬ ਦਾ ਕਲਚਰ ਹੈ ਉਹ ਦਿੱਲੀ ਵਾਲੇ ਨੂੰ ਪਤਾ ਹੀ ਨਹੀਂ ਤੁਸੀਂ ਇਹਨਾਂ ਬਿਆਨਾਂ ਤੋਂ ਹਿਸਾਬ ਲਾ ਲਓ ਇੱਕ ਦਿਨ ਕਰ ਸਕਦੇ ਨੇ ਇੱਦਾਂ ਇੱਥੇ ਜਿਹੜਾ ਬਿਆਨ ਉਹਦਾ ਸ਼ਿਸ਼ੂ ਦੀਏ ਉਹਦਾ ਉਧਰ ਚੱਲਿਆ ਮੇਰਾ ਖਿਆਲ ਉਹ ਜਿਹੜੇ ਬੈਠੇ ਅਸਰਨ ਭਗਵੰਤ ਮਾਨ ਨੂੰ ਨਹੀਂ ਵਿੱਚ ਕੋᱫੋ ਉਹਨਾਂ ਨੂੰ ਸ਼ਰਮ ਆਉਂਦੀ ਹੋਗੀ ਬੋਲੇ ਜ਼ਰੂਰ ਨਹੀਂ ਉਧਰ ਉਹਨਾਂ ਦੀ ਗਲਤੀ ਹੈ ਉਹਨਾਂ ਨੂੰ ਬੋਲ ਪੈਣਾ ਚਾਹੀਦਾ ਸੀ ਉਹਨਾਂ ਨੂੰ ਉੱਠ ਕੇ ਗੱਲ ਕਹਿ ਦੇਣੀ ਚਾਹੀਦੀ ਵੀ ਨਾਨਾ ਜੀ ਪੰਜਾਬ 'ਚ ਨਹੀਂ ਚੱਲਣਾ ਇਹ ਨਾ ਕੰਮ ਕਰੋ ਇੱਥੇ ਇਹ ਨਹੀਂ ਹੋ ਸਕਦਾ ਪੰਜਾਬ ਦੇ ਵਿੱਚ ਬਹੁਤ ਗਲਤ ਬਿਆਨ ਸੀ ਰੱਜ ਕੇ ਨਿੰਦਾ ਕਰਦੇ ਆਂ ਦੀ 24 ਅਗਸਤ ਨੂੰ ਜਿਹੜਾ ਕਟੋਂ ਜਾ ਰਿਹਾ ਕਿੰਨੀ ਕਾਸ ਹੈ ਕਿੰਨੇ ਲੋਕਾਂ ਦਾ ਜਦੈ ਕੱਟੂ ਇਹ ਕਟੂ ਕੱਟ ਕੱਟ ਤੋਂ ਕੱਟ ਵੀ 1 ਲੱਖ ਬੰਦਾ ਉੱਥੇ ਪਹੁੰਚਣ ਦੀ ਸੰਭਾਵਨਾ 1 ਲੱਖ ਕੱਟ ਤੋਂ ਕੱਟ ਜੋ ਇਹ ਕਹਿ ਰਹੇ ਤੁਹਾਨੂੰ 1 ਲੱਖ ਬੰਦਾ ਉੱਥੇ ਪਹੁੰਚਣ ਦੀ ਸੰਭਾਵਨਾ ਹੈ ਕਿਉਂਕਿ ਸਾਰੇ ਵਰਗਾਂ ਨੂੰ ਤਗੜਿਆ ਹੋ ਕੇ ਚਾਹੇ ਮਜ਼ਦੂਰ ਏ ਚਾਹੇ ਮਲਾਜਮ ਏ ਚਾਹੇ ਛੋਟਾ ਵਪਾਰੀ ਏ ਚਾਹੇ ਕੋਈ ਵੀ ਏ ਐਸਕੇ ਅਮਨੇ ਜਦਨ ਪਹਿਲੇ ਦਿਨੇ ਆਵਾਜ਼ ਦਿੱਤੀ ਸੀ ਵੀ ਆਓ ਤਗੜੇ ਹੋ ਕੇ ਲੱਗੀਏ ਤੇ ਆਪਾਂ ਇੱਕ ਕਾਨੂੰਨ ਜਿਹੜਾ ਬਣਾਇਆ ਸਰਕਾਰ ਨੇ ਨੋਟੀਫਿਕੇਸ਼ਨ ਕੀਤਾ ਲੈਂਡ ਪੂਲਿੰਗ ਨੂੰ ਲੈ ਕੇ ਉਹਨੂੰ ਆਪਾਂ ਵਾਪਸ ਕਰਾਵਾਂ ਉਤੇ ਹੀ ਗਾਣੇ ਵੀ ਲਿਖੇ ਹੋਏ ਆ ਹਨਾ ਉਹ ਥੋੜਾ ਜਿਹਾ ਲੇਟ ਹੋ ਗਿਆ ਵੇ ਤੁਹਾਨੂੰ ਉਹ ਵੀ ਸੁਣਾਵਾਂਗੇ ਕਿਸੇ ਦਿਨ ਤੇ ਉਹ ਜਿਹੜਾ ਸੀ ਜਦੋਂ ਹਰ ਵਰਗ ਨੇ ਇਹਦੇ 'ਚ ਮਤ ਦਿੱਤੀ ਹੈ ਹਰ ਵਰਗ ਅੱਗੇ ਲੱਗ ਕੇ ਲੜਿਆ ਹੈ ਤੇ ਹਰ ਵਰਗ ਹੀ ਉਤੇ ਪਹੁੰਚ ਰਿਹਾ ਚਾਹੇ ਚੋਵੀ